ਜਿਹੜਾ ਅੰਦੋਲਨ ਹਰਿਆਣਾ ਦੇ ਬਾਡਰਾਂ ਤੇ ਚੱਲ ਰਿਹਾ ਉਹਦਾ ਪੰਜੀਵਾਂ ਦੇਣਿਆ ਕੱਲ ਦੇਸ਼ ਦੇ ਪ੍ਰਧਾਨ ਮੰਤਰੀ ਜੀ ਕਸ਼ਮੀਰ ਵਿੱਚ ਗਏ ਹੈਗੇ ਆ ਔਰ ਉੱਥੋਂ ਦੇ ਜੰਮੂ ਕਸ਼ਮੀਰ ਦੇ ਕਿਸਾਨਾਂ ਨੂੰ ਬੜੀ ਆਸ ਸੀ ਕਿ ਕੋਈ ਉਹ ਵੱਡੀ ਅਨਾਉਂਸਮੈਂਟ ਕਰਨਗੇ ਜਿਹੜੀ ਨਹੀਂ ਹੋਈ ਹੈਗੀ ਇਹਦੋਂ ਕਾ ਪ੍ਰਧਾਨ ਮੰਤਰੀ ਜੀ ਨੂੰ ਆਪ ਦੀ ਰੈਲੀ ਵਾਸਤੇ ਸਰਕਾਰੀ ਮੁਲਾਜ਼ਮ ਖੇਤੀਬਾੜੀ ਵਿਭਾਗ ਔਰ ਉਹਨੂੰ ਕਹਿ ਕੇ ਕਿਸਾਨ ਇਕੱਠੇ ਕਰਨੇ ਪਏ ਆ ਇਹਦੋਂ ਕਾ ਜੇ ਪ੍ਰਧਾਨ ਮੰਤਰੀ ਜਿਹੜੀ ਅਮਰੀਕਾ ਨਾਲ ਸਮਝੌਤਾ ਕਰਕੇ ਹੈ ਡਰਾਈਵ ਫੂਡਾਂ ਦਾ ਸੁੱਕੇ ਮੇਬਿਆਂ ਦਾ ਵੀ ਗਾਹਾਂ ਜਾ ਕੇ ਇਹਨਾਂ ਦੇ ਉੱਤੋਂ ਜਿਹੜੀ ਆ ਇੰਪੋਰਟ ਡਿਊਟੀ ਖਤਮ ਕਰਾਂਗੇ ਜੇ ਦੱਸ ਦਿੰਦੇ ਕਸ਼ਮੀਰ ਵਾਲਿਆਂ ਨੂੰ ਤਾਂ ਚੰਗਾ ਹੁੰਦਾ ਹੁਣ ਪ੍ਰਧਾਨ ਮੰਤਰੀ ਜੀ ਉੱਤਰਪੂਰਬ ਦੇ ਰਾਜਾਂ 'ਚ ਜਾਣਗੇ ਆਸ ਰੱਖਾਂਗੇ ਵੀ ਜਿਹੜੇ ਚਾਹ ਪੈਦਾ ਕਰਨ ਵਾਲੇ ਕਿਸਾਨ ਨੇ ਅਸਾਮ ਦੇ ਉਹਨਾਂ ਵਾਸਤੇ ਕੋਈ ਉਹ ਸੋਚਣਗੇ ਚੰਗਾ ਹੋਣ ਜੇ ਪ੍ਰਧਾਨ ਮੰਤਰੀ ਜੀ ਮਣੀਪੁਰ 'ਚ ਜਾਉਂ ਤਾਂ ਔਰ ਜਿੱਥੋਂ ਪ੍ਰਧਾਨ ਮੰਤਰੀ ਨੇ ਕਿਹਾ ਵੀ 10 ਸਾਲਾਂ ਵਿੱਚ ਲੋਕਤੰਤਰ ਤੇ ਲੋਕਾਂ ਦਾ ਭਰੋਸਾ ਵਧਿਆ ਔਰ ਮੈਨੂੰ ਲੱਗਦਾ ਨਹੀਂ ਹੈ ਕਿ ਉਹ ਖੁਦ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਤੇpropto ਕਰ ਰਹੇ ਨੇ ਉਹਨਾਂ ਨੂੰ ਦਿੱਲੀ ਦੀ ਦਿੱਲੀ ਰਾਜਧਾਨੀ ਵਿੱਚ ਜਾ ਕੇ ਪ੍ਰਦਰਸ਼ਨ ਕਰਨ ਦਾ ਹੱਕ ਕਿਉਂ ਨਹੀਂ ਦਿੰਦੇ ਹੈਗੇ ਸੋ ਇਹਦੇ ਨਾਲ ਲੋਕਾਂ ਦਾproptoਤਾ ਸਰਕਾਰ ਤੋਂ ਖਤਮ ਹੋਇਆ ਹੈਗਾ ਜਿਹੜੀ ਟ੍ਰੈਕਟਰ ਟਰਾਲੀ ਦਾ ਬਹਾਨਾ ਸੀ ਵੀ ਰੋਲਾ ਟ੍ਰੈਕਟਰ ਟਰਾਲੀ ਨਾ ਨਹੀਂ ਹੈਗਾ ਫੈਸਲਾ ਕਰ ਲਿਆ ਸਰਕਾਰ ਨੇ ਵੀ ਕਿਸੇ ਵੀ ਕੀਮਤ ਦੇ ਉੱਤੇ ਕਿਸਾਨਾਂ ਨੂੰ ਦਿੱਲੀ ਰਾਜਧਾਨੀ ਵਿੱਚ ਜਾਣ ਨਹੀਂ ਦੇਣਾ ਹੈਗਾ ਅੱਜ ਔਰਤਾਂ ਦਾ ਕ ਮੰਤਰੀ ਦਿਹਾੜਾ ਅੱਜ ਦਸਿਓ ਹਜ਼ਾਰ ਵੱਡਾ ਤੋਂ ਵੱਡਾ ਇਕੱਠ ਬਾਰਡਰਾਂ ਤੇ ਹੋਊਗਾ ਅਸੀਂ ਉਹਦਾ ਥੀਮ ਰੱਖਾਂਗੇ ਵੀ ਇਸ ਅੰਦੋਲਨ ਨੂੰ ਜਿੱਤਣ ਵਾਸਤੇ ਔਰਤ ਦੀ ਭੂਮਿਕਾ ਕੀ ਹੋਵੇ ਜੇ ਅੰਦੋਲਨ ਜਿੱਤਣਾ ਤਾਂ ਮਤਾਮਾਂ ਪੈਣਾ ਨੂੰ ਅੰਦੋਲਨ ਵਿੱਚ ਸ਼ਾਮਲ ਕਰਨਾ ਪੈਣਾ ਅਸੀਂ ਇਹ ਅੰਦੋਲਨ ਦੀਆਂ ਮੰਗਾਂ ਮੰਨਵਾ ਸਕਦੇ ਹਾਂ ਸਾਡਾ ਕਿਸਾਨਾਂ ਦਾ ਪਰਿਵਾਰ 64 ਕਰੋੜ ਦੇਸ਼ ਵਿੱਚ ਆ ਮਜ਼ਦੂਰ ਜੋੜ ਦੀ 80% ਆ ਪੌਣੇ 2 ਕਰੋੜ ਅਸੀਂ ਪੰਜਾਬ 'ਚ ਬੈਠੇ ਆ ਸਾਰੇ ਇਕੱਠੇ ਹੋ ਜੀਏ ਪੱਕੀ ਗੱਲ ਹੈ ਵੀ ਜਿੱਤ ਸਾਡੀ ਹੋਊਗੀ ਇਹ ਅੰਦੋਲਨ ਲੰਮਾ ਜਾਊਗਾ ਲੰਮੇ ਅੰਦੋਲਨ ਵਾਸਤੇ ਸਾਨੂੰ ਤਿਆਰੀ ਕਰ ਲੈਣੀ ਚਾਹੀਦੀ ਆ 10 ਦੇ ਰੇਲ ਰੋਕੋ ਵਿੱਚ ਪੂਰੀ ਤਰ੍ਹਾਂ ਸਾਨੂੰ ਵੱਧ ਤੋਂ ਵੱਧ ਯੋਗਦਾਨ ਪਾਉਣਾ ਚਾਹੀਦਾ ਦੇਵੀ ਦਾਸਪੁਰਾ ਅੰਮ੍ਰਿਤਸਰ ਦੇ ਵਿੱਚ ਮੈਂ ਖੁਦ ਸੰਬੋਧਨ ਕਰਨ ਜਾਊਗਾ ਵੱਧ ਤੋਂ ਵੱਧ ਲੋਕਾਂ ਨੂੰ ਉੱਥੇ ਇਕੱਠੇ ਹੁੰਦਾ ਆਹ्वान ਕਰਦਾ ਵਾਂ ਧੰਨਵਾਦ